हर साल चेंज ही होता है। जो भी मरीज वहाँ पर आते हैं, वो पूरे ही मतलब बोलते हैं भी बहुत अच्छी व्यवस्था है।
20 ਤਰੀਕ ਤੇ ਪਿਤਾ ਜੀ ਨੇ ਵੀ ਬਚਨ ਕਰੇ ਸੀ ਆ ਵੀ ਇਹ ਸੇਵਾ ਦੇ ਦੇਣਾ ਹੈ। ਸਾਰੇ ਸੇਵਾਦਾਰ ਪਿਤਾ ਜੀ ਦੀ ਰਹਿਮਤ ਨਾਲ ਵੀ ਕੋਈ ਆਪਦੇ ਵੱਲੋਂ ਪੂਰਾ ਜ਼ੋਰ ਲਾ ਰੱਖਿਆ, ਕੋਈ ਕਮੀ ਨਹੀਂ ਆਉਣ ਦਿੱਤੀ। मरीज के ऑपरेशन हो 13 से हुए हैं, उसके लिए अलग से शेड्यूल है, जैसे दूध के साथ ब्रेड देना और जो दाल है वो दाल देनी और दलिया देना। जो जो जैसे जैसे डॉक्टर बताते हैं वैसे वैसे ही हमारे पास शेड्यूल आ जाता है भी इस टाइम दलिया चाहिए, इस टाइम दाला चाहिए।
Yaad E Murshid ਮੁਫਤ ਅੱਖਾਂ ਦੇ ਕੈਂਪ ਦੀ ਅਸੀਂ ਇੱਕ ਇੱਕ ਰਿਪੋਰਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਤੇ ਫਿਲਹਾਲ ਦੀ ਜੇਕਰ ਗੱਲ ਕਰੀਏ ਤਾਂ ਅਸੀਂ langar ਘਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਦੂਰ ਦੂਰ ਸੂਬਿਆਂ ਤੋਂ ਜੋ ਲੋੜਵੰਦ ਲੋਕ ਹਨ, ਬਜ਼ੁਰਗ ਹਨ ਅਤੇ ਕਈ ਨੌਜਵਾਨ ਵੀ ਸ਼ਾਮਲ ਹਨ ਜੋ ਅੱਖਾਂ ਦੇ ਆਪਰੇਸ਼ਨ ਇੱਥੇ ਕਰਵਾਉਣ ਆਏ ਨੇ। ਤਮਾਮ ਅੱਖਾਂ ਦੀ ਬਿਮਾਰੀਆਂ, ਦਿਨ ਰਾਤ ਇੱਥੇ Dera Sacha Sauda ਦੇ ਵਿੱਚ ਅੱਖਾਂ ਦੇ ਆਪਰੇਸ਼ਨ ਚੱਲ ਰਹੇ ਨੇ ਅਤੇ ਉਹਨਾਂ ਦੀ ਹੋਸਪਿਟੈਲਿਟੀ ਦੀ ਜੇਕਰ ਗੱਲ ਕਰੀਏ ਤਾਂ ਦਿਨ ਰਾਤ Shah Satnam ji ਗ੍ਰੀਨੈਸ ਵੈਲਫੇਅਰ ਕਮੇਟੀ ਦੇ ਜੋ ਮੈਂਬਰ ਹੈ, ਦਿਨ ਰਾਤ ਹਜ਼ਾਰਾਂ ਸੇਵਾਦਾਰ ਉਹਨਾਂ ਦੀ ਤਨਦੇਹੀ ਦੇ ਲਈ, ਤਿਮਾਰਦਾਰੀ ਦੇ ਲਈ ਲੱਗੇ ਹੋਏ ਹਨ। ਫਿਲਹਾਲ langar ਭੋਜਨ ਦੀ ਵਿਵਸਥਾ ਕਿਸ ਤਰੀਕੇ ਦੀ ਹੈ ਅਤੇ ਕਿਸ ਤਰੀਕੇ ਦੇ ਵਿਅੰਜਨ ਜਿਹੜੇ ਮਰੀਜ਼ ਆਏ ਹੋਏ ਹਨ ਉਹਨਾਂ ਨੂੰ ਪਰੋਸੇ ਜਾ ਰਹੇ ਨੇ, ਕਿਵੇਂ ਤਿਆਰ ਹੁੰਦਾ langar ਅਤੇ ਪੂਰੇ ਸ਼ਡਿਊਲ ਦੀ ਕਿਸ ਤਰੀਕੇ ਦੇ ਨਾਲ ਵਿਵਸਥਾ ਹੁੰਦੀ ਹੈ, ਤਮਾਮ ਗੱਲਬਾਤ ਕਰਾਂਗੇ। ਬਾਈ ਨਿਰਮਲ ਜੀ ਅਤੇ ਕਾਲਾ ਜੀ ਮੇਰੇ ਨਾਲ ਮੌਜੂਦ ਹਨ, ਜੋ ਹਮੇਸ਼ਾ ਦੀ ਤਰ੍ਹਾਂ langar ਦੀ ਸੇਵਾ ਨੂੰ ਬੜੇ ਬਖੂਬੀ ਸੰਭਾਲਦੇ ਹਨ। ਬਾਈ ਜੀ, 33ਵਾਂ ਕੈਂਪ ਚੱਲ ਰਿਹਾ, ਕਿਸ ਤਰੀਕੇ ਦੇ langar ਦੀ ਜੇਕਰ ਗੱਲ ਕਰੀਏ ਤਾਂ ਮਰੀਜ਼ ਬਹੁਤ ਦੂਰ ਦੂਰ ਤੋਂ ਆਏ ਨੇ, ਕਿਸ ਤਰੀਕੇ ਦੀ ਵਿਵਸਥਾ langar ਘਰ ਵੱਲੋਂ ਕੀਤੀਆਂ ਜਾਂਦੀਆਂ ਨੇ?
ਕੈਂਪ ਬਾਰੇ ਤੋਂ ਜੋ ਆਪਣੇ ਡਾਕਟਰ ਸਾਹਿਬ ਦੱਸਦੇ ਆ ਵੀ ਮਰੀਜ਼ਾਂ ਵਾਸਤੇ ਦਲੀਆ ਜਾਂ ਜੋ ਪੀਲੀ ਮੂੰਗੀ ਦੀ ਦਾਲ ਹੈ, ਘੱਟ ਨੂਣ ਮਿਰਚ, ਨਾ ਮਾਤਰ ਨੂਣ ਮਿਰਚ ਔਰ ਬ੍ਰੈਡ जो डॉक्टर साहब देते हैं वही langar घर में जैसे बोलते हैं वैसे ही बना के देते हैं जी।
ਬਾਈ ਜੀ, ਇਹ ਜਿਵੇਂ ਕੈਂਪ ਤਾਂ ਅਮੂਮਨ 12, 13, 14 ਤੱਕ ਹੁੰਦਾ ਹੈ, ਲੇਕਿਨ ਜਿਹੜੇ ਆਪਰੇਸ਼ਨ ਹੁੰਦੇ ਆ 17, 18 ਤੱਕ ਚੱਲਦੇ ਰਹਿੰਦੇ ਆ। ਇਸ ਤਰੀਕੇ ਦੀ ਸੇਵਾ ਚੱਲਦੀ ਹੈ?
ਇਹ ਤਾਂ ਜੀ ਜਿੰਨਾ ਚਿਰ ਹਸਪਤਾਲ ਵੱਲੋਂ, ਡਾਕਟਰਾਂ ਵੱਲੋਂ ਸਾਨੂੰ ਕਿਹਾ ਜਾਊਗਾ ਵੀ ਅੱਜ ਸਮਾਪਨ ਹੈ, 20 ਤਰੀਕ ਤਾਈਂ ਚੱਲੇ, 21 ਤਾਈਂ ਵੀ ਸੇਵਾਦਾਰਾਂ ਨੂੰ 20, 21 ਤਾਈਂ ਵੀ, 22 ਤਾਈਂ ਵੀ। ਪਿਛਲੇ ਸਾਲਾਂ 'ਚ ਦੇਖਿਆ ਜਦੋਂ ਆਪਾਂ ਵੀ ਲੰਬਾ ਜਿੰਨਾ ਚਿਰ ਮਤਲਬ ਡਾਕਟਰ ਸਾਹਿਬ ਮਰੀਜ਼ਾਂ ਨੂੰ ਛੁੱਟੀ ਦੇ ਕੇ ਨਹੀਂ ਜਾਂਦੇ, ਓਨਾ ਚਿਰ ਸਾਰੇ ਸੇਵਾਦਾਰ ਇਹ ਸੇਵਾ ਮਰੀਜ਼ਾਂ ਦੀ ਇਸੇ ਤਰ੍ਹਾਂ ਜਾਰੀ ਰਹਿੰਦੀ ਜੀ।
ਮਟੀਰੀਅਲ ਦੀ ਜੇਕਰ ਗੱਲ ਕਰੀਏ ਤਾਂ ਬਾਈ ਜੀ, ਹਾਈਜਨ ਦਾ ਬਹੁਤ ਧਿਆਨ ਰੱਖਿਆ ਜਾਂਦਾ ਹੈ langar ਘਰ ਦੇ ਵਿੱਚ। ਕਿਹੜੀ ਕੰਪਨੀ ਦਾ ਤੁਸੀਂ ਜਿਹੜੀ ਦਾਲ ਹੈ, ਦਲੀਆ ਵਗੈਰਾ ਤਮਾਮ ਯੂਜ਼ ਕਰਦੇ ਹੋ?
जो दाल है, ये तो पिताजी ने जो MSG brand बनाया है, दाल तो वही हम MSG का ही जो दाल आती है वही बनाते हैं जी।
ਜੀ, ਦਲੀਆ?
दलिया भी MSG के।
ਤੇ ਹੋਰ ਪੂਰੇ ਦਿਨ ਦੀ ਜੇਕਰ ਗੱਲ ਕਰੀਏ ਤਾਂ ਮਰੀਜ਼ਾਂ ਨੂੰ ਕੀ ਕੀ ਸਮੱਗਰੀ ਦਿੱਤੀ ਜਾਂਦੀ ਖਾਣ ਦੀ?
ਜਿਵੇਂ ਸੁਬਾਹ ਜੀ ਦੁੱਧ ਨਾਲ ਬ੍ਰੈਡ, दोपहरे दलिया और शाम को दाल के साथ langar.
ਜੀ।
जो जैसे जैसे आज मरीज का जो ऑपरेशन हुआ है उसको कल को जैसे डॉक्टर बोलेंगे वैसे वैसे दे रहे हैं जी।
ਤਾਂ ਬਾਈ ਜੀ, ਦਿਨ ਰਾਤ langar ਦੇ ਵਿੱਚ ਫਿਰ ਸੇਵਾ ਚੱਲਦੀ ਹੈ। ਕਿੰਨੇ ਕੁ ਸੇਵਾਦਾਰ ਇੱਥੇ ਸੇਵਾ ਕਰਦੇ?
ਸਾਰੀ ਸੰਮਤੀ ਇੱਥੇ ਹੈ ਜੀ। ਹੁਣ ਤਾਂ ਜਦੋਂ ਦਾ 10 ਤਰੀਕ ਤੋਂ ਲੈ ਕੇ 20 ਤਰੀਕ ਤਾਈਂ ਪਿਤਾ ਜੀ ਨੇ ਵੀ ਵਚਨ ਕਰੇ ਸੀ ਆ ਵੀ ਇਹ ਸੇਵਾ ਦੇ ਦੇਣਾ ਹੈ। ਸਾਰੇ ਸੇਵਾਦਾਰ ਪਿਤਾ ਜੀ ਦੀ ਰਹਿਮਤ ਨਾਲ ਵੀ ਕੋਈ ਆਪਦੇ ਵੱਲੋਂ ਪੂਰਾ ਜ਼ੋਰ ਲਾ ਰੱਖਿਆ, ਕੋਈ ਕਮੀ ਨਹੀਂ ਆਉਣ ਦਿੱਤੀ ਜਾਊਗੀ।
ਮੇਰੇ ਨਾਲ ਕਾਲਾ ਬਾਈ ਜੀ ਵੀ ਹੈ। ਬਾਈ ਜੀ, ਬਹੁਤ ਲੰਬੇ ਸਮੇਂ ਤੋਂ ਸੇਵਾ ਕਰਦੇ ਹੋ। ਕਿਸ ਤਰੀਕੇ ਦੀ ਸੇਵਾ ਤੁਸੀਂ ਦਿਨ ਰਾਤ ਕਰਦੇ ਹੋ ਅਤੇ ਕੁਆਂਟੀਟੀ ਕਿੰਨੀ ਕੁ ਰਹਿੰਦੀ ਹੈ ਮਰੀਜ਼ਾਂ ਦੀ?
ਮਰੀਜ਼ਾਂ ਦੀ ਕੁਆਂਟੀਟੀ ਡਾਕਟਰਾਂ ਦੇ ਹਿਸਾਬ ਨਾਲ ਜਿਵੇਂ ਵੀ ਉਹ ਦੱਸਦੇ ਆ ਵੀ 500 ਆ ਜਾਂ 600 ਹੈ। ਹੁਣ ਚੈਕਿੰਗ ਵਾਲੇ ਤਾਂ ਬਹੁਤ ਆ ਰਹੇ ਆ, ਦੂਰੋਂ ਦੂਰੋਂ ਸੰਗਤ ਆ ਰਹੀ ਹੈਗੀ, ਸਾਰੇ ਆਲ ਇੰਡੀਆ 'ਚੋਂ ਹੀ ਆ ਰਹੀ ਹੈ। ਉਹਨਾਂ ਦੇ ਹਿਸਾਬ ਨਾਲ ਪੂਰੀ ਵਿਵਸਥਾ ਕਰ ਰੱਖੀ ਹੈ ਜੀ।
ਤੇ ਬਾਈ ਜੀ ਨਿਰਮਲ ਜੀ, ਇਹ ਵੀ ਤੁਹਾਡੇ ਤੋਂ ਪੁੱਛੂੰਗਾ, ਪ੍ਰੋਸੈਸ ਕੀ ਹੁੰਦਾ ਜਦੋਂ ਤੁਸੀਂ ਦੇਗਿਆਂ ਦੇ ਵਿੱਚ ਦਾਲਾਂ ਜਾਂ ਦਲੀਆ ਜਾਂ ਦੁੱਧ ਧਰਦੇ ਹੋ, ਉਹਦਾ ਪ੍ਰੋਸੈਸ ਕਿਵੇਂ ਕਰਦੇ ਹੋ? ਅਰਦਾਸ ਬੇਨਤੀ ਬੋਲ ਕੇ ਕਰਦੇ ਹੋ, ਕਿਸ ਤਰੀਕੇ ਦਾ ਮਾਹੌਲ ਹੁੰਦਾ, ਉਹ ਵੀ ਥੋੜ੍ਹਾ ਜਿਹਾ ਦੱਸੋ।
ਹਾਂਜੀ, ਪਹਿਲਾਂ ਸਵੇਰ ਨਾਰਾ ਲਾ ਕੇ ਸਵੇਰ 4 ਵਜੇ ਪਹਿਲਾਂ ਉੱਠ ਕੇ ਸਾਰੇ ਸੇਵਾਦਾਰ ਅਰਦਾਸ ਬੋਲ ਕੇ ਲੱਗਦੇ ਜੀ ਸਵੇਰ। ਬਾਕੀ ਜਦੋਂ ਵੀ ਅਸੀਂ ਕਰਦੇ ਹਾਂ ਵੈਸੇ ਵੀ ਮੰਨ ਲਾ ਪਿਤਾ ਜੀ ਦੀ ਰਹਿਮਤ ਨਾਲ ਸਾਰੇ ਅਰਦਾਸ ਬੋਲ ਕੇ ਸ਼ਬਦ ਬਾਣੀ ਵੀ 24 ਘੰਟੇ langar ਚੱਲਦੀ ਰਹਿੰਦੀ ਹੈ ਜੀ, ਅਰਦਾਸ ਬੋਲ ਕੇ ਕਰਦੇ ਹਾਂ।
ਸ਼ਬਦ ਬਾਣੀ ਚੱਲਦੀ।
ਤਾਂ ਇਹ langar ਸਮਿਤੀ ਦੇ ਜ਼ਿੰਮੇਵਾਰ ਸੀ। ਮੇਰੇ ਪਿੱਛੇ ਤੁਹਾਨੂੰ ਦਿਖਾ ਦੇਣਾ ਜੋ ਮਰੀਜ਼ਾਂ ਦੇ ਲਈ ਮੂੰਗੀ ਦੀ ਜੋ ਦਾਲ ਹੈ ਵੱਡੇ ਪੈਮਾਨੇ ਤੇ ਇੱਥੇ ਵੱਡੇ ਵੱਡੇ ਕੜਾਹਿਆਂ ਦੇ ਵਿੱਚ ਤਿਆਰ ਹੋ ਰਹੀ ਹੈ, ਕਿਉਂਕਿ ਹਾਈਜਨ ਦਾ ਬੜਾ ਧਿਆਨ ਰੱਖਿਆ ਜਾਂਦਾ ਹੈ। ਬਹੁਤ ਹੀ ਉੱਚ ਕੁਆਲਿਟੀ MSG product, ਜੋ ਪ੍ਰੀਮੀਅਮ ਪ੍ਰੋਡਕਟ ਹਨ, ਉਸੇ ਕੰਪਨੀ ਦੇ ਜਿਹੜੇ ਬ੍ਰਾਂਡ ਦੇ ਇਹ ਇੱਥੇ ਜਿਹੜੀ ਸਮੱਗਰੀ ਹੈ ਜਿਹੜੀ ਮਰੀਜ਼ਾਂ ਦੇ ਲਈ ਯੂਜ਼ ਕੀਤੀ ਜਾਂਦੀ ਹੈ।
ਇੱਕ ਮਿੰਟ।
ਅਸੀਂ ਪਲ ਪਲ ਦੀ ਅਪਡੇਟ ਅਸੀਂ ਤੁਹਾਨੂੰ ਯਾਦ ਮੁਰਸ਼ਿਦ 33ਵੇਂ ਮੁਫਤ ਕੈਂਪ ਦੀਆਂ ਦਿਖਾ ਰਹੇ ਹਾਂ। ਇਹ ਰਿਪੋਰਟ ਤੁਹਾਨੂੰ ਕਿਵੇਂ ਲੱਗੀ? langar ਸਮਿਤੀ ਦੇ ਸੇਵਾਦਾਰਾਂ ਵੱਲੋਂ ਜੋ ਮਰੀਜ਼ਾਂ ਦੇ ਲਈ langar ਪਰੋਸਿਆ ਜਾ ਰਿਹਾ ਹੈ ਤੇ ਤਿਆਰ ਕੀਤਾ ਜਾ ਰਿਹਾ ਹੈ, ਇਹ ਤਸਵੀਰਾਂ ਤੁਹਾਨੂੰ ਕਿਵੇਂ ਲੱਗੀਆਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।